ਗਉੜੀ ਗੁਆਰੇ ਰੀ ਮਹੱਲਾ ਤੀਜਾ। ਮਨ ਮਾਰੇ ਧਾਤ ਮਰ ਜਾਏ।
ਇੱਕ ਜੋਗੀ ਗੁਰੂ ਅਮਰਦਾਸ ਸਾਹਿਬ ਦੇ ਪਾਸ ਗੋਇੰਦਵਾਲ ਸਾਹਿਬ ਆਇਆ। ਉਹ ਕਹਿਣ ਲੱਗਾ, ਗੁਰੂ ਜੀ ਤੁਸੀਂ ਸਿੱਖਾਂ ਨੂੰ ਧਾਂਤਾਂ ਮਾਰਨ ਸਿਖਾਓ, ਮੈਂ ਧਾਂਤਾਂ ਮਾਰਨ ਜਾਣਦਾ। ਇਹ ਜਿਹਾ ਸ਼ਬਦ ਇੱਕ ਧਨਾਸਰੀ 'ਚ ਵੀ ਆਵੇਗਾ ਮਹਾਰਾਜ ਸਾਹਿਬ ਤੀਜੇ ਪਾਤਸ਼ਾਹ ਦਾ, ਤਾਂ ਥੋੜ੍ਹੇ ਜਿਹੀਆਂ ਤੁਕਾਂ ਦਾ ਫਰਕ ਆਵੇਗਾ ਆਪੋ ਵਿੱਚ ਹੀ। ਸੋ ਇੱਥੇ ਹਜ਼ੂਰ ਫਰਮਾਉਂਦੇ ਨੇ, ਹੇ ਜੋਗੀ, ਧਾਂਤਾਂ ਦੇ ਮਾਰਨੇ ਕਰਕੇ ਕੀ ਫਲ ਹੈ? ਜੇ ਮਨ ਦਾ ਮੰਦਾ ਸੁਭਾਅ ਨਾ ਮਰਿਆ, ਤੇ ਜਿੰਨਾ ਚਿਰ ਮਨ ਦਾ ਮੰਦਾ ਸੁਭਾਅ ਨਹੀਂ ਮਰਦਾ, ਓਨਾ ਚਿਰ ਧਾਂਤਾਂ ਮਾਰੀਆਂ ਨੂੰ ਕੋਈ ਲਾਭ ਨਹੀਂ ਹੋਵੇਗਾ। ਸੋਨਾ ਮਾਰ ਲਿਆ, ਚਾਂਦੀ ਮਾਰ ਲਈ, ਛਿੱਕਾ ਮਾਰ ਲਿਆ, ਪਾਰਾ ਮਾਰ ਲਿਆ, ਇਹ ਧਾਂਤਾਂ ਮਾਰਨੇ ਕਰਕੇ ਕੀ ਲਾਭ ਹੈ?
ਮਨ ਮਾਰੇ ਧਾਤ ਮਰ ਜਾਏ।
ਜੇ ਭਾਈ ਮਨ ਦਾ ਮੰਦਾ ਸੁਭਾਅ ਮਾਰਦੇ, ਆਪੇ ਹੀ ਸਾਰੀਆਂ ਧਾਂਤਾਂ ਮਰ ਜਾਂਦੀਆਂ। ਸਾਰੀਆਂ ਧਾਂਤਾਂ ਸੋਧ ਲਈਆਂ, ਉਹਨ ਲੋਹਾ ਵੀ ਸੋਧ ਲਿਆ, ਉਹਨ ਛਿੱਕਾ ਵੀ ਸੋਧ ਲਿਆ, ਪਾਰਾ ਵੀ ਸੋਧ ਲਿਆ, ਚਾਂਦੀ ਵੀ ਸੁੱਧ ਕਰ ਲਈ, ਉਹਦੀਆਂ ਸਾਰੀਆਂ ਧਾਂਤਾਂ ਮਰ ਗਈਆਂ, ਜਿਹਦਾ ਮਨ ਦਾ ਮੰਦਾ ਸੁਭਾਅ ਮਰ ਗਿਆ। ਹੇ ਮਹਾਰਾਜ ਜੀ, ਇਹ ਮਾਇਆ ਦੇ ਕਰਕੇ ਸਾਡੇ ਸਰੀਰ ਦੇ ਅੰਦਰ ਕਈਆਂ ਨੂੰ ਵਿਕਾਰ ਦੀ ਸੁਪਨ ਦੋਸ਼ ਹੁੰਦਾ ਹੈ, ਇਹ ਧਾਂਤ ਨਹੀਂ ਮਹਾਰਾਜ ਨਾਸ ਹੁੰਦੀ। ਮਹਾਰਾਜ ਕਹਿੰਦੇ ਭਾਈ ਜੇ ਮਨ ਮਰ ਜੂ ਤਾਂ ਤੇਰੀ ਧਾਂਤ ਜਿਹੜੀ ਹੈ ਨਾਸ ਹੋ ਜਾਏਗੀ। ਜਿੰਨਾ ਚਿਰ ਮਨ ਤੇਰਾ ਭੈੜਾ ਹੈ, ਓਨਾ ਚਿਰ ਸੁਪਨ ਦੋਸ਼ ਵੀ ਸਰੀਰ ਪਲੀਤ ਹੁੰਦਾ ਰਹਿੰਦਾ ਹੈ। ਇਸ ਪ੍ਰਕਾਰ ਧਾਂਤ ਨਹੀਂ ਮਰਦੀ ਜਿੰਨਾ ਚਿਰ ਮਨ ਦਾ ਮੰਦਾ ਸੁਭਾਅ ਨਹੀਂ ਮਾਰਦਾ। ਭਾਵੇਂ ਕਿੰਨੀਆਂ ਦਵਾਈਆਂ ਖਾ ਲਾ, ਮਨ ਵਿਕਾਰਾਂ ਨੂੰ ਚਿੱਤਦਾ ਰਹਿੰਦਾ ਹੈ। ਇਸੇ ਪ੍ਰਕਾਰ ਕਹਿੰਦੇ ਮਨ ਮਾਰੇ ਧਾਂਤ ਨਾ ਮਾਇਆ ਦਾ, ਮਾਇਆ ਦੀ ਧੌਣੀ ਤਾਂ ਮਰ ਜਾਂਦੀ ਹੈ ਜੇ ਮਨ ਨੂੰ ਮਾਰ ਲਵੇ। ਨਹੀਂ ਤਾਂ ਹਰ ਵਕਤ ਮਨ ਮਾਇਆ ਦੀ ਧੌਣੀ 'ਚ ਦੌੜ ਰਹਿੰਦਾ ਵੀ ਕਦੇ ਆਹ ਕੁਝ ਕਰ ਲਈਏ, ਕਦੇ ਆਹ ਕੁਝ ਕਰ ਲਈਏ, ਜਿਵੇਂ ਪੈਸੇ ਵੱਟੇ ਜਾਣ। ਇਉਂ ਕਈ ਸਾਰੇ ਟੂੰਬਾਂ ਹੀ ਲੋਕਾਂ ਦੀਆਂ ਲੈ ਜਾਂਦੇ, ਮੈਂ ਧਾਂਤਾਂ ਮਾਰਨ ਜਾਣਦਾ ਕਹਿ ਕੇ ਠੱਗੀ ਮਾਰ ਲਿਜਾਂਦੇ ਹੈ। ਸੋ ਇਸ ਪ੍ਰਕਾਰ ਧਾਂਤਾਂ ਨਹੀਂ ਮਾਰੀਆਂ ਜਾਂਦੀਆਂ। ਮਹਾਰਾਜ ਕਹਿੰਦੇ ਜਨ ਮਨ ਦਾ ਮੰਦਾ ਸੁਭਾਅ ਮਰ ਜੇ, ਫਿਰ ਜੂਨਾਂ ਦੀ ਧੌਣੀ ਇਹਦੀ ਮਰ ਜਾਂਦੀ ਹੈ, ਮੁਕਤ ਹੋ ਜਾਂਦਾ। ਫਿਰ ਵਾਸ਼ਨਾ ਦੀ ਜਿਹੜੀ ਧਾਂਤ ਦੌੜ ਹੈ ਇਹ ਵੀ ਨਿਵਰਤ ਹੋ ਜਾਂਦੀ, ਮਰ ਜਾਂਦੀ ਹੈ।
ਬਿਨ ਮੂਏ ਕੈਸੇ ਹਰ ਪਾਏ।
ਜਿੰਨਾ ਚਿਰ ਭਾਈ ਜੀਵਤ ਭਾਵ ਤੋਂ ਮਰਿਆ ਨਹੀਂ, ਓਨਾ ਚਿਰ ਹਰੀ ਅਕਾਲ ਪੁਰਖ ਦੀ ਕਿਵੇਂ ਪ੍ਰਾਪਤੀ ਹੋਵੇਗੀ? ਨਹੀਂ ਹੋ ਸਕੇਗੀ।
ਮਨ ਮਰੈ ਦਾਰੂ ਜਾਣੈ ਕੋਇ।
ਇਹ ਮਨ ਦਾ ਮੰਦਾ ਸੁਭਾਅ ਤਾਂ ਮਰੇਗਾ ਜੇ ਕੋਈ ਰਹਿਣ ਦਿਓ ਬਾਬਾ ਜੀ, ਕਿਰਪਾ ਕਰੋ। ਮਨ ਮਾਰੈ ਦਾਰੂ ਜਾਣੈ ਕੋਏ, ਮਨ ਦਾ ਮੰਦਾ ਸੁਭਾਅ ਤਾਂ ਮਰੇਗਾ। ਇਸ ਗੱਲ ਦੀ ਦਾਰੂ ਕੋਈ ਕੋਈ ਜਾਣਦਾ ਹੈ। ਮਨ ਦਾ ਮਾਰਨਾ ਜਿਹੜਾ ਮਨ ਦੇ ਸੁਧਾਰਨ ਦਾ ਨਾਮ ਹੈ, ਜੇ ਪਾਰੇ ਸੋਧਣ ਦਾ ਨਾਮ ਮਾਰਨਾ ਹੈ, ਇਵੇਂ ਮਨ ਦੇ ਸੁਧਾਰਨ ਦਾ ਨਾਮ ਮਾਰਨਾ ਹੈ।
ਮਨ ਸ਼ਬਦ ਮਰੈ ਬੂਝੈ ਜਨ ਸੋਏ।
ਇਹ ਮਨ ਭਾਈ ਗੁਰੂ ਸਾਹਿਬ ਦੇ ਸ਼ਬਦ ਨਾਲ ਮਰੇਗਾ। ਜੋ ਕੋਈ ਪ੍ਰੇਮੀ ਚਾਹੁੰਦਾ ਮਨ ਦਾ ਮਾਰਨਾ, ਉਹ ਬੁੱਝ ਲਵੇ ਗੁਰਾਂ ਦੁਆਰਾ, ਪੁੱਛ ਲਵੇ ਗੁਰਾਂ ਦੇ ਪਾਸੋਂ, ਸੋ ਜਨ ਸਮਝ ਲਵੇ। ਜਿਸ ਪ੍ਰਕਾਰ ਸਾਧ ਸੰਗਤ ਜੀ ਕੱਚਾ ਪਾਰਾ ਜਿਹੜਾ ਥੋੜੇ ਜਿਹੇ ਪੈਸਿਆਂ ਦੇ ਮੁੱਲ ਦਾ ਹੁੰਦਾ ਹੈ, ਇਸੇ ਪ੍ਰਕਾਰ ਜਿੰਨਾ ਚਿਰ ਕੱਚਾ ਮਨ ਹੈ, ਜੰਮਣ ਮਰਨ ਦਾ ਥੋੜਾ ਹੀ ਮੁੱਲ ਇਹਨੂੰ ਮਿਲਦਾ ਰਹਿੰਦਾ, ਕਦੇ ਜੰਮਦਾ ਰਹਿੰਦਾ, ਕਦੇ ਮਰਦਾ ਰਹਿੰਦਾ ਹੈ। ਅਤੇ ਇਸ ਦੇ ਤਾਈਂ ਜਿਸ ਪ੍ਰਕਾਰ ਮਗਰੋਂ ਪਾਣੀ ਦੀ ਮੱਘੀ ਸਿਰ ਦੇ ਕੋਲੇ ਭੰਨ ਦਿੰਦੇ ਆ ਜਾ ਕੇ, ਅੰਤ ਦੀ ਵਾਰ ਗਗਰੀ ਆ ਹੋਰੀ, ਇਸ ਤਰ੍ਹਾਂ ਦੀ ਹਾਲਤ ਰਹਿੰਦੀ। ਜਾਂ ਜਮਾਂ ਦਾ ਸੂੜ ਜਿਹਾ ਇਹਦੇ ਪਰਲੋਕ ਵਾਸਤੇ ਜਿਹੜਾ ਸਾਰੀ ਉਮਰ ਕਦੇ ਨਹੀਂ ਖਾਧਾ, ਉਹ ਜਿਹਾ ਇਹ ਇਹਦੇ ਪਰਲੋਕ ਦੇ ਵਾਸਤੇ ਉਹ ਫਾਗੂ ਦੇ ਰੇਤਾ ਤੇ ਜਾਂ ਜਮਾਂ ਦਾ ਸੂੜੀਆ ਬਣਾ ਕੇ ਰੱਖ ਦਿੰਦੇ ਵੀ ਇਹ ਪਰਲੋਕ ਦੇ ਰਸਤੇ ਦਾ ਉਹ ਖੁਰਾਕ ਦਿੰਦੇ ਆ ਉਹਨੂੰ। ਇਸ ਪ੍ਰਕਾਰ ਦੀ ਹਾਲਤ ਹੁੰਦੀ ਹੈ ਮਰੇ ਤੇ ਮਗਰੋਂ। ਸੋ ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਕੱਚੇ ਮਨ ਦੀ ਇਹ ਹਾਲਤ ਹੈ ਪਾਰੇ ਦੀ, ਕਿ ਜਦੋਂ ਪਾਰੇ ਨੂੰ ਸੋਧਨ ਕਰੀਏ, ਬੂਟੀ ਦੇ ਵਿੱਚ ਰਲਾ ਕੇ ਖਰਲ ਕੀਤਾ ਜਾਵੇ, ਪਾਰੇ ਦੀ ਕੋਈ ਕਿਸੇ ਪ੍ਰਕਾਰ ਦਾ ਕਿਣਕਾ ਕਤਰਾ ਨਾ ਨਜ਼ਰ ਆਵੇ, ਹਰਾ ਰੰਗ ਹੀ ਬੂਟੀ ਦਾ ਰਹਿ ਜਾਵੇ, ਉਸੇ ਸਮਝੀਏ ਪਾਰਾ ਖਰਲ ਹੋ ਗਿਆ ਹੈ। ਫਿਰ ਉਸ ਪਾਰੇ ਤਾਈਂ ਅੱਗ ਵੀ ਦਿੱਤਾ ਜਾਂਦਾ ਹੈ। ਅੱਗ ਵਿੱਚ ਦੇਣ ਵੇਲੇ ਉਸ ਪਾਰੇ ਦੇ ਤਾਈਂ ਜੇ ਕੱਚਾ ਨਾ ਰਹਿ ਜਾਵੇ, ਭਾਰਾ ਨਾ ਰਹਿ ਜਾਵੇ, ਤੇ ਉੱਡ ਨਾ ਜਾਵੇ ਅੱਗ ਦੇ ਵਿੱਚ ਮਿਲ ਕਰਕੇ, ਤੇ ਪੂਰਾ ਸੋਧਿਆ ਵੀ ਜਾਵੇ, ਫਿਰ ਉਹ ਪਾਰਾ ਸਾਧ ਸੰਗਤ ਜੀ ਸੰਪਟ ਦੇਈਦਾ। ਜੋ ਸੰਪਟ ਪੂਰਾ ਦਿੱਤਾ ਜਾਂਦਾ ਹੈ ਤੇ ਉੱਡੇ ਨਾ ਤੇ ਕੱਚਾ ਨਾ ਰਹਿ ਜਾਵੇ, ਪੂਰਾ ਸੋਧਿਆ ਜਾਵੇ, ਫਿਰ ਉਸ ਨੂੰ ਕੱਖ ਲੈ ਕੇ ਜੇ ਖਾਈਏ, ਫਿਰ ਸਾਧ ਸੰਗਤ ਜੀ ਮਨ ਖੁਰਾਕ ਹਜਮ ਕਰਨ ਦੀ ਤਾਕਤ ਉਸ ਆਦਮੀ 'ਚ ਹੋ ਜਾਂਦੀ ਹੈ। ਅਤੇ ਜੇ ਥੋੜਾ ਜਿਹਾ ਰੱਤੀ ਲੈ ਕੇ ਕਲੀ 'ਚ ਪਾ ਦਈਏ ਤੇ ਚਾਂਦੀ ਬਣ ਜਾਂਦੀ ਹੈ। ਜੇ ਕਰਕੇ ਥੋੜਾ ਜਿਹਾ ਤਾਂਬੇ 'ਚ ਪਾ ਦਈਏ ਤਾਂ ਸੋਨਾ ਬਣ ਜਾਂਦਾ ਹੈ। ਉਹੀ ਜੇ ਥੋੜਾ ਜਿਹਾ ਖਾ ਲੇ, ਹਾਥੀ ਦਾ ਮੁਕਾਬਲਾ ਕਰਨ ਦਾ ਬਲ ਹੋ ਜਾਂਦਾ ਹੈ, ਏਡਾ ਬਲੀ ਹੋ ਜਾਂਦਾ ਹੈ। ਇਸ ਪ੍ਰਕਾਰ ਇਹ ਮਨ ਹੈ ਪਾਰੇ ਦੀ ਨਹੀਂ ਕੱਚਾ, ਇਸ ਦੇ ਤਾਈਂ ਸੁੱਧ ਇਹਦਾ ਮੁੱਲ ਜੰਮਣ ਮਰਨ ਨਹੀਂ ਪੈਂਦਾ ਹੈ। ਜਾਂ ਅੰਤ ਦੇ ਵੇਲੇ ਗਗਰੀ ਫੋੜਨੀ ਤੇ ਚਾਂਗ ਜੀ ਮਾਰ ਕੇ ਕੂਕ ਮਾਰ ਦਿੰਦੇ ਹੈ ਜਦੋਂ ਫੂਕਣ ਵਾਸਤੇ ਜਾਂਦੇ ਹੈ। ਇਸ ਪ੍ਰਕਾਰ ਦੀ ਹਾਲਤ ਹੈ। ਅਤੇ ਜੇ ਕਰਕੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਦੇ ਹੱਥੇ ਮਨ ਪਾਰਾ ਕੱਚਾ ਜਿਹੜਾ ਹੈ ਇਹ ਆ ਜਾਵੇ, ਗੁਰੂ ਸਾਹਿਬ ਦੀ ਜਿਹੜੀ ਬੂਟੀ ਹੈ, ਇਹ ਕਿਹੜੀ ਬਾਣੀ ਹੈ ਜਿਹੜੀ, ਇਹ ਬੂਟੀ ਹੈ ਨਿਰਮਲ, ਇਹਦੇ ਵਿੱਚ ਨਿਸ਼ਚੇ ਰੂਪੀ ਸੁਨਹਿਰੇ 'ਚ ਪਾ ਕੇ ਅਭਿਆਸ ਰੂਪੀ ਡੰਡੇ ਨਾਲ ਰਗੜਿਆ ਜਾਵੇ, ਰਗੜ ਕੇ ਜਦੋਂ ਬਾਣੀ ਦਾ ਹੀ ਆਨੰਦ ਰਹਿ ਜੇ ਵਿੱਚ, ਹੋਰ ਮਨ ਦੇ ਸੰਕਲਪ ਸਾਰੇ ਮਿਟ ਜਾਣ, ਉਦੋਂ ਇਹ ਮਨ ਪਾਰਾ ਖਰਲ ਹੋਇਆ ਪੂਰਾ ਜਾਣੀਦਾ ਹੈ।
ਅਤੇ ਫਿਰ ਇਹਦਾ ਸੰਪਟ ਦੇਣਾ, ਅੰਤ ਗੁਰ ਅਰਾਧਣਾ, ਜੇਬਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਚਿਆ ਦਰਗੇ ਪਾਈਐ ਥਾਉ, ਕਹੋ ਨਾਨਕ ਕਿਰਪਾ ਕਰੇ ਜਿਸਨੂੰ ਇਹ ਵਸ ਦੇ, ਜਗ ਮੈਂ ਤੁਮ ਕਾਢੀਏ ਵਿਰਲੇ ਕਈ ਕੇ। ਇਹ ਸਾਰੇ ਇੰਦਰੀਆਂ ਨੂੰ ਦਮਨ ਕਰਕੇ ਮਨ ਦੇ ਸੰਕਲਪ ਮੇਟ ਕੇ ਗੁਰੂ ਦੇ ਸਰੂਪ ਵਿੱਚ ਲੀਨ ਹੋਣਾ, ਮਨ ਦਾ ਸੰਪਟ ਰੱਖਣਾ ਹੈ। ਇਹ ਮਨ ਉੱਡ ਨਾ ਜਾਵੇ, ਕਿਵੇਂ ਆਲਸ ਜਿਵੇਂ ਨੀਂਦ ਆ ਜਾਂਦੀ ਹੈ, ਬੈਠੇ ਨੂੰ ਕਥਾ ਸੁਣਦੇ ਲੁਟਕਣ ਲੱਗ ਜਾਂਦੇ ਹੈ, ਇਉਂ ਇਸ ਉੱਡ ਨਾ ਜਾਵੇ ਮਨ, ਉਡਾਰੀਆਂ ਮਾਰ ਕੇ ਵਾਸ਼ਨਾ ਕਿਸੇ ਪਾਸੇ ਜੂਨਾਂ 'ਚ ਨਾ ਭਰਮਦਾ ਫਿਰਦਾ ਹੋਵੇ, ਅਤੇ ਕੱਚਾ ਨਾ ਰਹਿ ਜੇ, ਵਿਸ਼ਿਆਂ ਦੀ ਵਾਸ਼ਨਾ ਨਾ ਰਹਿ ਜੇ ਇਹਦੇ ਅੰਦਰ, ਅਤੇ ਪੂਰਾ ਇਸ ਤਰ੍ਹਾਂ ਸੋਧਿਆ ਜਾਵੇ ਜਦੋਂ ਫੇਰ ਸਾਧ ਸੰਗਤ ਜੀ ਕੱਖ ਜੇ ਕੋਈ ਸੰਗਤ ਕਰੇ ਤੇ ਮਨ ਖੁਰਾਕ ਖਾਣ ਜਿਵੇਂ ਸਾਰੀਆਂ ਰਿੱਧੀਆਂ ਸਿੱਧੀਆਂ ਜਿੰਨੀਆਂ ਤਾਕਤਾਂ ਇਹਦੇ ਚਰਨੀ ਆ ਲੱਗਦੀਆਂ, ਉਹ ਸਾਰਿਆਂ ਨੂੰ ਹਜਮ ਕਰਨ ਦੀ ਤਾਕਤ ਹੋ ਜਾਂਦੀ ਹੈ। ਉਹ ਹੋਣ ਨਜ਼ੀਕ ਖੁਦਾ ਦੇ ਭੇਤ ਨੂੰ ਕਿਸੇ ਦੇਣ, ਕਿਸੇ ਨੂੰ ਭੇਤ ਨਹੀਂ ਦੂਏ ਦਿਨ ਗੱਲ ਦਿੰਦੇ, ਐਡਾ ਆਨੰਦ ਪ੍ਰਾਪਤ ਹੋ ਜਾਂਦਾ, ਸਾਰੀਆਂ ਸ਼ਕਤੀਆਂ ਨੂੰ ਵਿੱਚੇ ਅਜਰ ਅਵਸਥਾ ਨੂੰ ਜਰ ਲੈਂਦੇ ਹੈ। ਅਤੇ ਹਾਥੀ ਦੀ ਨਿਆਈ ਫੇਰ ਸਾਧ ਸੰਗਤ ਜੀ ਕਾਲ ਦਾ ਮੁਕਾਬਲਾ ਕਰਨ ਵਾਲੇ ਹੋ ਜਾਂਦੇ ਆ ਉਹ। ਅਤੇ ਫੇਰ ਕਲੀ ਦੀ ਨਿਆਈ ਜਿਹੜੇ ਉਪਾਸ਼ਕ ਹੈ ਉਹਨਾਂ ਨੂੰ ਚਾਂਦੀ ਦੇ ਇਸ਼ਟ ਦੇਵਤਾ ਦਾ ਰੂਪ ਬਣਾ ਦਿੰਦਾ ਇਹ ਸੋਧਿਆ ਹੈ ਮਨ। ਅਤੇ ਤਾਂਬੇ ਦੀ ਨਿਆਈ ਜਿਹੜੇ ਜਿਗਿਆਸੂ ਆ ਉਹਨਾਂ ਨੂੰ ਸੋਨਾ ਸ਼ੁੱਧ ਸਰੂਪ ਬਣਾ ਦਿੰਦਾ ਹੈ। ਇਹੋ ਜਿਹਾ ਬਲ ਵਾਲਾ ਮਨ ਬਣ ਜਾਂਦਾ ਜਿਹੜਾ ਸ਼ੁੱਧ ਹੋ ਜਾਵੇ। ਮਨ ਪਾਰੇ ਦੀ ਨਿਆਈ ਕੱਚਾ ਹੈ, ਸੋਧਿਆ ਹੈ, ਉਹ ਕੰਮ ਆਉਂਦਾ। ਮਹਾਰਾਜ ਸਾਹਿਬ ਕਹਿੰਦੇ ਹਨ,
ਮਨ ਸ਼ਬਦ ਮਰੈ ਬੂਝੈ ਜਨ ਸੋਏ,
ਇਹ ਸ਼ਬਦ ਦੀ ਕਮਾਈ ਕਰਕੇ ਮਨ ਦੇ ਸੋਧਣ ਦਾ ਨਾਮ ਮਰਨਾ, ਗਲ ਘੁੱਟ ਕੇ ਮਾਰਨ ਦਾ ਨਾਮ ਨਹੀਂ। ਕੋਈ ਸਮਝ ਲਵੇ ਜਨ ਭਗਤ ਸੋ ਇਸ ਵਿਚਾਰ ਦੇ ਤਾਈਂ
ਜਿਸਨੂੰ ਬਖਸ਼ੇ ਦੇ ਵਡਿਆਈ।
ਜਿਹਨੂੰ ਗੁਰੂ ਸਾਹਿਬ ਨਾਮ ਦੀ ਦਾਤ ਬਖਸ਼ਦੇ ਹੈ, ਜਿਨ੍ਹਾਂ ਦੇ ਤਾਈਂ ਗੁਰੂ ਸਾਹਿਬ ਬਖਸ਼ਣਾ ਚਾਹੁੰਦੇ ਹੈ, ਉਹਨਾਂ ਨੂੰ ਨਾਮ ਜਪਣ ਦੀ ਵਡਿਆਈ ਦਿੰਦੇ ਹਨ। ਜਿਹਨੂੰ ਬਖਸ਼ਦੇ ਆ ਨਾਮ, ਉਹਨਾਂ ਨੂੰ ਬ੍ਰਹਮ ਗਿਆਨ ਦੀ ਵਡਿਆਈ, ਬ੍ਰਹਮ ਵਿਦਿਆ ਦੀ ਵਡਿਆਈ ਦੇ ਦਿੰਦੇ ਹਨ।
ਗੁਰ ਪ੍ਰਸਾਦ ਹਰ ਵਸੈ ਮਨ ਆਈ।
ਗੁਰਾਂ ਦੀ ਕਿਰਪਾ ਕਰਕੇ ਮਨ ਚ ਆ ਕੇ ਕਰਤਾਰ ਵਸ ਜਾਂਦਾ ਹਰੀ।
ਰਹਾਉ ਗੁਰਮੁਖ ਕਰਨੀ ਕਾਰ ਕਮਾਵੈ,
ਜਿਹੜੇ ਗੁਰਮੁਖ ਹੈ ਉਹ ਤਾਂ ਭਗਤੀ ਦੀ ਕਾਰ ਨੂੰ ਹਮੇਸ਼ਾ ਕਮਾਉਂਦੇ ਰਹਿੰਦੇ ਹਨ।
ਤਾਂ ਇਸ ਮਨ ਕੀ ਸੋਝੀ ਪਾਵੈ।
ਤਾਂ ਭਾਈ ਇਸ ਮਨ ਰੋਕਣ ਦੀ ਉਹ ਸਮਝ ਪਾਉਂਦੇ ਗੁਰਮੁਖ, ਮਨ ਨੂੰ ਭਟਕਣ ਨਹੀਂ ਦਿੰਦੇ, ਬਾਂਦਰ ਦੀ ਨਿਆਈਂ ਕਦੇ ਕਿਸੇ ਪਾਸੇ ਕਦੇ ਕਿਸੇ ਪਾਸੇ ਰੋਕ ਕੇ ਰੱਖਦੇ, ਸੁੱਧ ਕਰਕੇ ਮਨ ਨੂੰ, ਮਨ ਰੂਪੀ ਭੂਤ ਨੂੰ ਕਬਜ਼ੇ ਕਰਕੇ ਰੱਖਦੇ ਗੁਰਮੁਖ ਪਿਆਰੇ ਜਿਹੜੇ ਹੈ। ਜਿਸ ਪ੍ਰਕਾਰ ਭੂਤ ਨੂੰ ਬਾਂਹ ਦੇ ਤੇ ਚੜਾਉਣੇ ਕਰਕੇ ਵੀ ਚੜ੍ਹਦਾ ਤੇ ਉਤਰਦਾ ਰਹੋ, ਇਉਂ ਮਨ ਨੂੰ ਸ਼ਬਦ ਦੇ ਵਿਆਹ ਜਾਂ ਸਰੂਪ ਦੇ ਗੁਣ ਗਾਉਣੇ ਤੇ ਜਾਂ ਸਰੂਪ ਦੇ ਧਿਆਨ ਤੇ ਲਾ ਛੱਡਣਾ, ਇਸ ਪ੍ਰਕਾਰ
ਤਾਂ ਇਸ ਮਨ ਕੀ ਸੋਝੀ ਪਾਵੈ।
ਤਾਂ ਇਸ ਮਨ ਦੇ ਰੋਕਣ ਦੀ ਸਮਝ ਪੈਂਦੀ ਹੈ, ਮਨ ਸ਼ਿਰੋਮਣੀ ਪਰਮੇਸ਼ਰ ਦੀ ਹੋਸ਼ ਪੈਂਦੀ ਹੈ।
ਮਨ ਮੈਂ ਮਤ ਮੈਗਲ ਮਿਕਦਾਰਾ,
ਇਹ ਜਿਹੜਾ ਮੈਂ ਨਾਮ ਮਮਤਾ ਰੂਪੀ ਸ਼ਰਾਬ ਪੀਤੀ ਹੈ ਵੀ ਮੈਂ ਨਾਮ ਸ਼ਰਾਬ ਦਾ ਫਾਰਸੀ 'ਚ। ਮਨ ਜਿਹੜਾ ਮੈਂ ਰੂਪੀ ਸ਼ਰਾਬ ਪੀ ਕੇ ਮਤ ਕਮਲਾ ਹੋਇਆ ਹੈ, ਮਸਤ ਹੋਇਆ ਹੈ। ਕਿਵੇਂ ਮਸਤ? ਜਿਵੇਂ ਸ਼ਰਾਬ ਪਿਆ ਦਈਏ ਨਾ ਹਾਥੀ ਨੂੰ, ਹਾਥੀ ਮੈਂਗਲ, ਹਾਥੀ ਮਿਕਦਾਰਾ, ਹਾਥੀ ਸ਼ਰਾਬ ਪੀ ਕੇ ਮਸਤ ਹੋ ਜਾਂਦਾ ਹੈ। ਮਿਕਦਾਰ ਨਾਮ ਮਨਿੰਦ ਦਾ, ਸਦਰਸ ਦਾ ਹੈ। ਮਨ ਮਮਤਾ ਰੂਪੀ ਸ਼ਰਾਬ ਪੀ ਕੇ, ਮੈਂ ਰੂਪੀ ਸ਼ਰਾਬ ਪੀ ਕੇ ਮਸਤ ਮੈਂਗਲ ਹਾਥੀ ਦੇ ਮਿਕਦਾਰ ਸਦਰਸ ਹੋ ਰਿਹਾ ਹੈ।
ਗੁਰ ਅੰਕਸ ਮਾਰ ਜੀਵਾਲਣ ਹਾਰੈ।
ਜਿਹੜਾ ਮਸਤ ਹਾਥੀ ਉਹਨੂੰ ਕੁੰਡੇ ਨਾਲ ਠੀਕ ਕਰੀਦਾ। ਇਧਰ ਗੁਰੂ ਸਾਹਿਬ ਦੇ ਪਾਸ ਸ਼ਬਦ ਰੂਪੀ ਕੁੰਡਾ ਹੈ। ਗੁਰੂ ਸਾਹਿਬ ਸ਼ਬਦ ਰੂਪੀ ਕੁੰਡਾ ਪਾ ਕੇ ਇਹ ਸੰਸਾਰ ਵੱਲੋਂ ਮਾਰ ਕੇ ਵਾਹਿਗੁਰੂ ਵੱਲ ਜਿਹੜੀ ਲਿਵ ਲਗਾਉਣੀ ਹੈ, ਜੀਵਤ ਭਾਵ ਤੋਂ ਮਾਰ ਕੇ ਪਰਮੇਸ਼ਰ ਵੱਲ ਜਿਉਂਦਾ ਕਰਨਾ ਹੈ। ਕਿਉਂ ਜਵਾਲਣ ਵਾਲੇ ਹੈ, ਜੀਵ ਭਾਵ ਵੱਲੋਂ ਮਾਰ ਕੇ ਵਾਹਿਗੁਰੂ ਦੇ ਸਰੂਪ ਵੱਲ ਜੀਵ ਨੂੰ ਮੈਂ ਜੀਵਨ ਪਾਇਆ। ਗੁਰੂ ਭਾਈ ਰਾਮ ਜਵਾਲਣ ਵਾਲੇ ਹਨ।
ਮਨ ਅਸਾਧ ਸਾਧੈ ਜਨ ਕੋਇ।
ਇਹ ਮਨ ਭਾਈ ਅਸਾਧ, ਜਿਵੇਂ ਤਪਦਿਕ ਬਿਮਾਰੀ ਅਸਾਧ ਹੁੰਦੀ ਹੈ, ਇਸੇ ਪ੍ਰਕਾਰ ਹੋਰ ਕਈ ਜਿਵੇਂ ਤਿਰਦੋਖ ਅਸਾਧ ਹੁੰਦੇ ਹੈ, ਇਸੇ ਪ੍ਰਕਾਰ ਮਨ ਨਾ ਸਾਧਿਆ ਜਾਣ ਵਾਲਾ ਹੈ। ਇਹਦੇ ਅੰਦਰ ਆਸਾ, ਤ੍ਰਿਸ਼ਨਾ, ਵਾਸ਼ਨਾ ਆਦਿਕ ਬੇਅੰਤ ਹਨਗੀਆਂ। ਅਸਾਧ ਬਿਮਾਰੀ ਦੀ ਨਿਆਈ ਹੈ, ਰੋਗ ਦੀ ਨਿਆਈ ਹੈ। ਕੋਈ ਕੋਈ ਜਨ ਸੋਧਣ ਵਾਲਾ ਹੈ, ਸਾਧਣ ਵਾਲਾ, ਜਿੱਤਣ ਵਾਲਾ ਇਸ ਮਨ ਦੇ ਤਾਈਂ। ਸਾਰੇ ਨਹੀਂ ਭਾਈ ਮਨ ਨੂੰ ਜਿੱਤ ਸਕਦੇ।
ਅਚਰ ਚਰੈ ਤਾਂ ਨਿਰਮਲ ਹੋਏ।
ਇਹ ਜਿਹੜੇ ਮਨ ਦਾ ਸੁਭਾਅ ਅਚਰ ਹੈ, ਜਿੱਧਰ ਪਰਮੇਸ਼ਰ ਦੇ ਵਿੱਚ ਵਾਹਿਗੁਰੂ ਵੱਲ ਚੱਲਣ ਤੋਂ ਇਹ ਅਚਰ ਹੈ, ਵਾਹਿਗੁਰੂ ਵੱਲ ਚੱਲਦਾ ਨਹੀਂ ਇਹ, ਉਦੋਂ ਅਚਲ ਹੋਇਆ ਹੋਇਆ, ਜੜ ਹੋ ਕੇ ਸਭੇ ਗੱਲਾਂ ਜਾਤੀਆਂ ਸੁਣ ਕੇ ਚੁੱਪ ਕੀਆ। ਠੱਗੀ ਮਾਰਨ ਦੀਆਂ, ਛਲ ਕਰਨ ਦੀਆਂ, ਚੋਰੀ ਜਾਰੀ ਦੀਆਂ ਸਾਰੀਆਂ ਗੱਲਾਂ ਜਾਣ ਲੀਆਂ। ਜਦੋਂ ਭਜਨ ਦੀ ਗੱਲ ਕੀਤੀ ਸੁਣ ਕੇ ਦੜ ਵੱਟ ਗਿਆ, ਚੁੱਪ ਹੋ ਗਿਆ। ਸੋ ਇਸ ਪ੍ਰਕਾਰ ਦੀ ਹਾਲਤ ਹੈ ਮਨ ਦੀ। ਇਹ ਜਿੱਧਰ ਚੱਲਦਾ ਨਹੀਂ ਮਨ ਜੜ ਜਿਹਾ ਹੋ ਜਾਂਦਾ ਹੈ, ਉਧਰ ਨੂੰ ਚੱਲਣ ਲੱਗ ਜੇ ਤਾਂ ਇਹ ਨਿਰਮਲ ਹੁੰਦਾ ਹੈ। ਪਰਮੇਸ਼ਰ ਵੱਲੋਂ ਇਹ ਚੱਲ ਜੜ ਰਹਿੰਦਾ ਹੈ, ਜੇ ਉਸ ਪਾਸੇ ਚੱਲਣ ਲੱਗ ਜੇ ਤਾਂ ਇਹ ਨਿਰਮਲ ਸ਼ੁੱਧ ਹੋ ਜਾਂਦਾ ਹੈ। ਅਚਰ ਚਰੈ, ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਪਾਸੋਂ ਚਰੇ ਨਹੀਂ ਜਾਂਦੇ, ਉਹ ਮੇਟੇ ਨਹੀਂ ਜਾਂਦੇ, ਨਾਸ ਕਰ ਲਵੇ ਜੇ ਉਹਨਾਂ ਨੂੰ। ਜਿਹੜੇ ਨਹੀਂ ਇਹ ਤੋਂ ਚਰੇ ਜਾਂਦੇ, ਮੇਟੇ ਜਾਂਦੇ, ਉਹਨਾਂ ਨੂੰ ਚਰ ਲਵੇ, ਨਾਸ ਕਰ ਲਵੇ, ਖਾ ਜਾਵੇ, ਤਾਂ ਇਹ ਮਨ ਨਿਰਮਲ ਹੁੰਦਾ ਹੈ। ਅਚਰ ਚਰੈ, ਜਿੱਧਰ ਇਹ ਚਰੈ ਵਿਚਰਦਾ ਸੰਸਾਰ ਵੱਲ, ਉਧਰੋਂ ਇਹ ਅਚਲ ਹੋ ਜੇ, ਉਧਰੋਂ ਵਿਚਰਨੋਂ ਹਟ ਜੇ, ਭਟਕਣੋਂ ਹਟ ਜੇ ਵਾਸ਼ਨਾ ਵੱਲੋਂ, ਤਾਂ ਇਹ ਨਿਰਮਲ ਸ਼ੁੱਧ ਹੁੰਦਾ ਹੈ। ਜਿੱਧਰ ਮਨ ਚੜ੍ਹਦਾ ਨਹੀਂ ਤੁਰਿਆ ਪਦ ਵੱਲ, ਜਾਗਰ ਸੁਪਨ ਸੁਖੋਪ ਚ ਹਰ ਵਕਤ ਰਹਿੰਦਾ ਹੈ। ਜੇ ਉਹਦੇ ਨੂੰ ਚੜ੍ਹ ਪਵੇ ਤਾਂ ਇਹ ਨਿਰਮਲ ਸੁੱਧ ਹੋ ਜਾਂਦਾ ਹੈ।
ਗੁਰਮੁਖ ਇਹੋ ਮਨ ਲਿਆ ਸਵਾਰ,
ਗੁਰਮੁਖਾਂ ਨੇ ਇਸ ਮਨ ਨੂੰ ਭਾਈ ਸਵਾਰ ਲਿਆ ਹੈ।
ਹਉਮੈ ਵਿੱਚੋਂ ਤਜੇ ਵਿਕਾਰ।
ਕਿਵੇਂ ਸਵਾਰਿਆ ਗੁਰਮੁਖਾਂ ਦੇ ਵੀ ਹਉਮੈ ਛੱਡ ਦਿੱਤੀ ਹੈ। ਜਿਹੜੇ ਕਾਮ ਕ੍ਰੋਧ ਲੋਭ ਮੋਹ ਵਿਕਾਰ ਸੀ ਇਹ ਵੀ ਅੰਦਰੋਂ ਛੱਡ ਦਿੱਤੇ ਹੈ। ਇਉਂ ਗੁਰਮੁਖਾਂ ਨੇ ਮਨ ਨੂੰ ਸਵਾਰ ਲਿਆ ਹੈ। ਜਿਹਦੇ ਵਿਕਾਰ ਨਹੀਂ ਮਿਟੇ, ਹਉਮੈ ਨਹੀਂ ਮਿਟੀ, ਉਹਦਾ ਮਨ ਅਚੱਲ ਕਿਵੇਂ ਹੈ? ਜਾਂ ਆਲਸ ਕਰਦਾ ਰਹਿੰਦਾ ਜਾਂ ਵਾਸਨਾ 'ਚ ਬੱਝਾ ਰਹਿੰਦਾ। ਇਸ ਪ੍ਰਕਾਰ ਗੁਰਮੁਖ ਜਿਹੜੇ ਸਦਾ ਸੁਤੰਤਰ ਚੇਤਨ ਸਰੂਪ ਜੁੜੇ ਰਹਿੰਦੇ ਹਨ।
ਜੋ ਧੁਰ ਰਾਖਿਅਨ ਮੇਲ ਮਿਲਾਏ,
ਜਿਹੜੇ ਧੁਰੋਂ ਗੁਰਾਂ ਦੇ ਮੇਲ 'ਚ ਮਿਲਾ ਕੇ ਮਹਾਰਾਜ ਰੱਖਣਾ ਕੀਤੇ ਹੈ,
ਕਦੇ ਨਾ ਵਿਛੜੈ ਸ਼ਬਦ ਸਮਾਏ।
ਉਹ ਕਦੇ ਵੀ ਉਹਨਾਂ ਦਾ ਵਾਹਿਗੁਰੂ ਨਾਲ ਵਿਛੋੜਾ ਨਹੀਂ ਹੁੰਦਾ। ਹਰ ਵਕਤ ਸ਼ਬਦ ਬ੍ਰਹਮ ਵਿੱਚ ਹੀ ਸਮਾਏ ਰਹਿੰਦੇ ਹਨ, ਕਦੇ ਵੀ ਵਿਛੜਦੇ ਨਹੀਂ। ਜਿਹੜੇ ਸ਼ਬਦ ਵਿੱਚ ਮਸਤ ਹੋਏ ਹੈ, ਗੁਰਾਂ ਦੇ ਸ਼ਬਦ 'ਚ ਸਮਾਏ ਆ, ਉਹਨਾਂ ਦਾ ਹਰ ਵਕਤ ਮਿਲਾਪ ਹੈ ਵਾਹਿਗੁਰੂ ਨਾਲ। ਜਿਨ੍ਹਾਂ ਨੂੰ ਸ਼ਬਦ ਦਾ ਵਿਛੋੜਾ ਉਹ ਵਿਛੜੇ ਹੋਏ ਹੈ।
ਆਪਣੀ ਕਲਾ ਆਪੇ ਹੀ ਜਾਣੈ,
ਇਹ ਮਨ ਜਿਹੜਾ ਹੈ ਰੋਕਣਾ, ਇਹ ਕਲਾ ਸ਼ਕਤੀ ਉਸ ਵਾਹਿਗੁਰੂ ਦੀ ਆਪਣੀ ਹੈ। ਇਹ ਸੰਸਾਰ ਵੀ ਉਹਦੀ ਕਲਾ ਹੈ, ਪੰਜਾਂ ਤੱਤਾਂ ਦੀ ਵੀ ਕਲਾ ਹੈ। ਇਹ ਸਾਰਾ ਪਸਾਰਾ ਜਿੰਨਾ ਉਹਦੀ ਆਪਦੀ ਸ਼ਕਤੀ ਹੈ, ਇਸ ਨੂੰ ਆਪ ਹੀ ਮੇਰਾ ਵਾਹਿਗੁਰੂ ਜਾਣਦਾ ਹੈ।
ਨਾਨਕ ਗੁਰਮੁਖ ਨਾਮ ਪਛਾਣੈ।
ਜਿਹੜੇ ਗੁਰਮੁਖ ਹੈ ਉਹ ਵਾਹਿਗੁਰੂ ਦੇ ਨਾਮ ਦੁਆਰਾ ਪਰਮੇਸ਼ਰ ਮਨ ਨੂੰ ਰੋਕਣਾ ਪਛਾਣ ਲੈਂਦੇ ਹੈ। ਇਹ ਆਪਦੀ ਕਲਾ ਹੈ, ਵਰਤਾਈ ਹੋਈ ਮਾਇਆ ਤੇ ਮਨ ਆਦਿਕ, ਇਹਦੇ ਰੋਕਣ ਨੂੰ ਆਪ ਹੀ ਜਾਣਦਾ। ਗੁਰਮੁਖ ਉਹਦੇ ਨਾਮ ਨੂੰ ਪਛਾਣ ਕੇ ਗੁਰੂ ਸਾਹਿਬ ਜੀ ਕਹਿੰਦੇ ਹੈ, ਉਸ 'ਚ ਭੇਦ ਹੋ ਜਾਂਦੇ ਹਨ।
ਗਉੜੀ ਗੁਆਰੇ ਰੀ ਮਹੱਲਾ ਤੀਜਾ। ਹਉਮੈ ਵਿੱਚ ਸਭ ਜਗ ਬੌਰਾਨਾ,
ਇਹ ਸਤਿਗੁਰੂ ਸਾਰੇ ਜਗਤ ਦੇ ਲੋਕ ਕਿਉਂ ਨਹੀਂ ਸਮਝਦੇ? ਮਹਾਰਾਜ ਕਹਿੰਦੇ ਭਾਈ ਹਉਮੈ ਵਿੱਚ ਸਾਰਾ ਜਗਤ ਬੌਰਾਨਾ ਕਮਲਾ ਹੋ ਰਿਹਾ ਹੈ।
ਦੂਜੈ ਭਾਏ ਭਰਮ ਭੁਲਾਨਾ।
ਇਹ ਮਹਾਰਾਜ ਹਉਮੈ ਇਹਨਾਂ ਨੂੰ ਕਿਉਂ ਚੀਜ਼ ਚਿੰਬੜੀ ਹੈ? ਕਹਿੰਦੇ ਦ્વੈਤ ਭਾਵ ਹੋਣੇ ਕਰਕੇ ਸਰੂਪ ਅਦਵੈਤ ਰੂਪ ਦਾ ਬੋਧ ਹਟ ਗਿਆ, ਦੂਜਾ ਭਾਵ ਫੁਰਿਆ ਆ, ਇਸ ਕਰਕੇ ਭਰਮ 'ਚ ਭੁੱਲਣ ਚ ਆ ਰਹੇ ਹਨ।
ਬਹੁ ਚਿੰਤਾ ਚਿਤਵੈ ਆਪ ਨਾ ਪਛਾਨੈ,
ਇਹ ਮਹਾਰਾਜ ਚਿਤਵਾ ਬਹੁਤ ਚਿੰਤਾ 'ਚ ਕਿਉਂ ਪਿਆ ਰਹਿੰਦਾ? ਕਹਿੰਦੇ ਬਾਹਲੀਆਂ ਚਿਤਵਣੀਆਂ ਕਰਕੇ ਚਿੰਤਾ ਚਿਤਵਾ ਰਹਿੰਦਾ। ਕਿਉਂ ਮਹਾਰਾਜ ਚਿਤਵਦਾ? ਕਹਿੰਦੇ ਆਪਣਾ ਸਰੂਪ ਨਹੀਂ ਇਸ ਨੂੰ ਪਛਾਣਿਆ ਤਾਂ ਚਿਤਵਦਾ ਹੈ।
ਧੰਦਾ ਕਰਤਿਆ ਅਨ ਦਿਨ ਬਿਹਾਨਾ।
ਇਹਦਾ ਧੰਦਾ ਕਰਦੇ ਹੋਇਆਂ ਕਦੇ ਕਿਸੇ ਦੀ ਟੋਕਰੀ ਢੋਂਦਾ, ਕਦੇ ਕਿਸੇ ਦਾ ਧੰਦਾ ਕਰਦਾ, ਵਗਾਰ ਚੱਕੀ ਫਿਰਦਾ, ਰਾਤ ਦਿਨ ਇਹਦਾ ਗੁਜ਼ਰ ਗਿਆ ਹੈ।
ਹਿਰਦੈ ਰਾਮ ਰਮੋ ਮੇਰੇ ਭਾਈ,
ਇਹ ਮੇਰੇ ਭਰਾਵੋ, ਜੇ ਤੁਸੀਂ ਛੁੱਟਣਾ ਚਾਹੁੰਦੇ ਹੋ ਭਰਮ ਤੋਂ, ਹਿਰਦੇ ਕਰਕੇ ਰਾਮ ਨੂੰ ਉਚਾਰਨਾ ਕਰੋ।
ਗੁਰਮੁਖ ਰਸਨਾ ਹਰ ਰਸਨ ਰਸਾਈ।
ਜਿਹੜੇ ਗੁਰਮੁਖਾਂ ਨੂੰ ਵੀ ਰਸਨਾ ਹਰੀ ਦੇ ਰਸ ਵਿੱਚ ਰਸੀ ਹੋਈ ਹੈ, ਉਹਨਾਂ ਦੇ ਨਾਲ ਮਿਲ ਕਰਕੇ ਹਰੀ ਦੇ ਜੋ ਰਸਨ ਰਸੀਏ ਹਨ ਗੁਰਮੁਖ, ਉਹਨਾਂ ਨਾਲ ਮਿਲ ਕੇ ਗੁਰਮੁਖਾਂ ਦੀ ਸੁਰਤ ਰੂਪੀ ਰਸਨਾ ਜਿਹੜੀ ਹੈ, ਹਰੀ ਜੋ ਸਾਰਿਆਂ ਰਸਾਂ 'ਚ ਰਸਿਆ ਹੋਇਆ ਉਹਦੇ ਚਿੱਤ ਦੀ ਬਿਰਤੀ ਰਸਾਈ ਹੋਈ ਹੈ। ਤੇ ਹਰੇਕ ਰਸ ਵਿੱਚ ਨਹੀਂ ਉਹ ਰਸਨਾ ਨੂੰ ਰਸਾਉਂਦੇ। ਗੁਰਮੁਖਾਂ ਦੀ ਰਸਨਾ ਹਰੀ ਦੇ ਰਸ ਵਿੱਚ ਹੀ ਹਰ ਵਕਤ ਉਹ ਸਾਰਿਆਂ ਰਸਾਂ ਦੇ ਅੰਦਰ ਸਾਰਿਆਂ 'ਚ ਰਸ ਰੂਪ ਆਪ ਹੈ, ਉਸ ਵਿੱਚ ਰਸਾਈ ਹੋਈ ਹੈ।
ਰਹਾਉ। ਗੁਰਮੁਖ ਹਿਰਦੈ ਜਿਨ ਰਾਮ ਪਛਾਤਾ।
ਗੁਰਾਂ ਦੁਆਰਾ ਭਾਈ ਜਿਹਨਾਂ ਹਿਰਦੇ 'ਚ ਗੁਰਮੁਖ ਅਧਿਕਾਰੀਆਂ ਨੇ ਰਾਮ ਨੂੰ ਪਛਾਣ ਲਿਆ ਕਿ ਹਿਰਦੇ ਵਿੱਚ ਆਪ ਹੈ, ਮੈਂ ਕੋਈ ਚੀਜ਼ ਨਹੀਂ ਹਾਂ।
ਜਗ ਜੀਵਨ ਸੇਵ ਜੁਗ ਚਾਰੇ ਜਾਤਾ।
ਉਹ ਜੱਗ ਦੇ ਜੀਵਨ ਦਾ ਸੇਵਨ ਭਜਨ ਕਰਦੇ ਆ ਚੇਤਨ ਦਾ। ਚੌਹਾਂ ਯੁੱਗਾਂ 'ਚ ਉਸ ਨੂੰ ਵਿਆਪਕ ਜਾਣ ਲਿਆ ਹੈ, ਚੌਹਾਂ ਯੁੱਗਾਂ 'ਚ ਉਹ ਮਹਾਂਪੁਰਖ ਜਾਣੇ ਗਏ ਹਨ। ਜਿਵੇਂ ਧਰੁਵ ਪ੍ਰਹਿਲਾਦ ਦੇਖੋ, ਸਤਯੁਗ 'ਚ ਹੋਏ ਆ, ਕਲਯੁਗ ਤੱਕ ਜਾਣੇ ਗਏ।
ਹਉਮੈ ਮਾਰ ਗੁਰ ਸ਼ਬਦ ਪਛਾਤਾ।
ਜਿਹਨਾਂ ਦੇਹ ਦੀ ਹੰਗਤਾ ਮਾਰ ਲਈ, ਉਹਨਾਂ ਨੂੰ ਗੁਰਾਂ ਦੇ ਸ਼ਬਦ ਦੁਆਰਾ ਆਪਣੇ ਸਰੂਪ ਨੂੰ ਪਛਾਣ ਲਿਆ ਹੈ।
ਕਿਰਪਾ ਕਰੇ ਪ੍ਰਭ ਕਰਮ ਵਿਧਾਤਾ।
ਜੇ ਕਿਰਪਾ ਦ੍ਰਿਸ਼ਟੀ ਕਰੇ ਪ੍ਰਭੂ ਕਰਮਾਂ ਅਨੁਸਾਰ ਫਲ ਪ੍ਰਦਾਤਾ।
ਸੇ ਜਨ ਸੱਚੇ ਜੋ ਗੁਰ ਸ਼ਬਦ ਮਿਲਾਏ।
ਉਹ ਸੱਚੇ ਪੁਰਖ ਹੈ ਜਿਹੜੇ ਗੁਰੂ ਸਾਹਿਬ ਦੇ ਸ਼ਬਦ ਦੁਆਰਾ ਮੇਲ ਲਏ ਆਪਦੇ ਵਿੱਚ।
ਧਾਵਤ ਵਰਜੇ ਠਾਕ ਰਹਾਏ।
ਇਹ ਧਾਉਂਦੇ ਹੋਏ ਮਨ ਨੂੰ ਵੀ ਵਰਜ ਲਿਆ, ਇੰਦਰੀਆਂ ਨੂੰ ਵੀ ਵਿਸ਼ਿਆਂ ਵੱਲੋਂ ਰੋਕ ਕੇ ਰੱਖਿਆ, ਮਨ ਨੂੰ ਵਾਸ਼ਨਾ ਵੱਲੋਂ ਦੌੜਦੇ ਨੂੰ ਰੋਕ ਲਿਆ, ਇੰਦਰੀਆਂ ਨੂੰ ਵਿਸ਼ਿਆਂ ਵੱਲੋਂ ਰਖਾ ਲਿਆ।
ਨਾਮ ਨਵ ਨਿਧ ਗੁਰ ਤੇ ਪਾਏ।
ਇਹ ਮਹਾਰਾਜ ਦੀ ਦਾਤ ਕਿੱਥੋਂ ਮਿਲੀ ਉਹਨਾਂ ਨੂੰ, ਇੰਦਰੀਆਂ ਦੇ ਰੋਕਣਾ, ਮਨ ਦਾ ਰੋਕਣ ਦਾ? ਭਾਈ ਨਾਮ ਹੀ ਨਵਾਂ ਇੰਦਰੀਆਂ ਦੇ ਦੇਣ ਵਾਲਾ ਹੈ, ਇਹ ਗੁਰਾਂ ਦੇ ਪਾਸੋਂ ਉਹਨਾਂ ਨੂੰ ਪਾਇਆ ਹੈ।
ਹਰ ਕਿਰਪਾ ਤੇ ਹਰ ਵਸੈ ਮਨ ਆਏ।
ਉਹ ਗੁਰਮੁਖ ਜਿਹੜੇ ਹਉਮੈ ਨਹੀਂ ਕਰਦੇ ਵੀ ਸਾਡੇ ਅੰਦਰ ਨਾਮ ਵਸ ਗਿਆ, ਉਹ ਕਹਿੰਦੇ ਨੇ ਹਰੀ ਦੀ ਕਿਰਪਾ ਕਰਕੇ ਹਰੀ ਮਨ ਚ ਆ ਕੇ ਵਸਦਾ ਹੈ।
ਰਾਮ ਰਾਮ ਕਰਤਿਆਂ ਸੁਖ ਸਾਂਤ ਸਰੀਰ।
ਜੋ ਰਮੰਤੀ ਰਾਮਾ ਰਮਿਆ ਹੋਇਆ ਰਾਮ ਹੈ, ਉਸਦੇ ਨਾਮ ਦਾ ਅਭਿਆਸ ਕਰਦਿਆਂ ਹੋਇਆਂ ਸਰੀਰ 'ਚ ਵੀ ਸ਼ਾਂਤੀ ਪ੍ਰਾਪਤ ਹੁੰਦੀ ਹੈ ਤੇ ਮਨ 'ਚ ਵੀ ਸੁੱਖ ਪ੍ਰਾਪਤ ਹੁੰਦਾ ਹੈ।
ਅੰਤਰ ਵਸੈ ਨਾ ਲਾਗੈ ਜਮ ਪੀਰ।
ਜੇ ਗੁਰਮੁਖੋ ਹਿਰਦੇ ਅੰਦਰ ਵਸ ਜੇ ਨਾਮ, ਫਿਰ ਜਮਾਂ ਦੀ ਪੀੜ ਨਹੀਂ ਲੱਗਦੀ ਤੇ ਜਮਾਂ ਹੀ ਕਿਸੇ ਪ੍ਰਕਾਰ ਦੀ ਪੀੜ ਨਹੀਂ ਲੱਗਦੀ, ਜ਼ਮਾਨੇ ਦੀ ਪੀੜ ਵੀ ਨਹੀਂ ਲੱਗਦੀ। ਤੇ ਇਹ ਜ਼ਮਾਨੇ ਦੇ ਅੰਦਰ ਪੀਰੀਆਂ ਦੀ ਪੀੜ ਵੀ ਮੈਂ ਗੁਰੂ ਹਾਂ, ਮੈਂ ਪੀਰ ਹਾਂ, ਇਹ ਪੀੜ ਨਹੀਂ ਲੱਗਦੀ। ਇਸੇ ਪ੍ਰਕਾਰ ਪੀਰ ਹਾਥੀ ਆਦਿਕਾਂ ਦੇ ਜੂਨਾਂ ਵਿੱਚ ਪੈਣਾ ਜਿਹੜਾ ਜੰਮ ਜੰਮ ਕੇ ਕੋਈ ਪੀੜ ਨਹੀਂ ਲੱਗਦੀ।
ਆਪੇ ਸਾਹਿਬ ਆਪ ਵਜੀਰ।
ਉਹ ਆਪ ਹੀ ਜਾਣਦੇ, ਸਾਹਿਬ ਅਕਾਲ ਪੁਰਖ ਵੀ ਆਪ ਹੈ, ਗੁਰੂ ਰੂਪ ਵਜ਼ੀਰ ਵੀ ਆਪ ਹੈ, ਆਪ ਹੀ ਸਾਹਿਬ ਤਤਵੇਤਾ ਰੂਪ ਬ੍ਰਹਮ ਗਿਆਨੀ ਰੂਪ ਵੀ ਵਜ਼ੀਰ ਆਪ ਹੈ ਤੇ ਆਪ ਹੀ ਸਾਹਿਬ ਈਸ਼ਰ ਹੈ।
ਨਾਨਕ ਸੇਵ ਸਦਾ ਹਰ ਗੁਣੀ ਗਹੀਰ।
ਸਤਿਗੁਰੂ ਜੀ ਕਹਿੰਦੇ ਗੁਰੂ ਸਰੂਪ ਸਾਹਿਬ ਵੀ ਆਪ ਹੈ, ਸੰਤ ਰੂਪੀ ਵਜ਼ੀਰ ਵੀ ਆਪ ਹੈ। ਸਦਾ ਉਸ ਪਰਮੇਸ਼ਰ ਦਾ ਸੇਵਨ ਕਰੋ, ਸਦਾ ਉਹ ਗੁਣਾਂ ਦਾ ਗਹੀਰ ਖਜ਼ਾਨਾ ਹੈ, ਸਮੁੰਦਰ ਹਰੀ ਅਕਾਲ ਪੁਰਖ।
ਗਉੜੀ ਗੁਆਰੇਰੀ ਮਹੱਲਾ ਤੀਜਾ। ਸੋ ਕਿਉ ਵਿਸਰੈ ਜਿਸ ਕੇ ਜੀ ਪਰਾਨਾ।
ਇਹ ਭਾਈ ਹਰ ਕੇ ਨਾਮ ਵਿੱਚੋਂ ਬਲ ਜਾਉ, ਮਹਾਰਾਜ ਦੇ ਨਾਮ ਤੋਂ ਬਲਿਹਾਰ ਜਾਈਏ। ਉਹ ਵਾਹਿਗੁਰੂ ਆਪਾਂ ਨੂੰ ਕਿਉਂ ਭੁੱਲ ਜੇ, ਜਿਸ ਨੇ ਸਾਰਿਆਂ ਜੀਆਂ ਨੂੰ ਪ੍ਰਾਣ ਦਿੱਤੇ ਹੈ, ਜ਼ਿੰਦਗੀਆਂ ਦਿੱਤੀਆਂ, ਆਪਦੀ ਚੇਤਨ ਸੱਤਾ ਪਾਈ ਹੈ।
ਸੋ ਕਿਉ ਵਿਸਰੈ ਸਭ ਮਾਹਿ ਸਮਾਨਾ।
ਜਿਹੜਾ ਸਾਰਿਆਂ 'ਚ ਵਿਆਪਕ ਹੈ ਉਹ ਪਰਮੇਸ਼ਰ ਆਪਾਂ ਨੂੰ ਕਿਉਂ ਭੁੱਲੇ, ਕਦੇ ਨਹੀਂ ਭੁੱਲਣਾ ਚਾਹੀਦਾ।
ਜਿਤ ਸੇਵਿਐ ਦਰਗਹਿ ਪਤ ਪਰਵਾਨਾ।
ਜਿਸ ਮਹਾਰਾਜ ਦਾ ਸੇਵਨ ਭਜਨ ਕਰਨੇ ਕਰਕੇ ਦਰਗਾਹ 'ਚ ਇੱਜ਼ਤ ਹੁੰਦੀ ਹੈ, ਪ੍ਰਮਾਣ ਨੀਕ ਹੋਈ ਹੈ ਇਸ ਲੋਕ ਵਿੱਚ ਵੀ ਪਰ ਪੈਂਦੀ ਹੈ, ਪਰਲੋਕ 'ਚ ਵੀ।
ਹਰ ਕੇ ਨਾਮ ਵਿਟਹੁ ਬਲ ਜਾਉ।
ਪਰਮੇਸ਼ਰ ਦੇ ਨਾਮ ਦੇ ਵਿੱਚੋਂ ਉੱਪਰੋਂ ਬਲਿਹਾਰ ਕੁਰਬਾਨ ਜਾਂਦੇ ਹਾਂ।
ਤੂੰ ਵਿਸਰਹਿ ਤਦ ਹੀ ਮਰ ਜਾਉ।
ਸਾਡਾ ਤਾਂ ਮਹਾਰਾਜ ਇੰਨਾ ਪਿਆਰ ਹੈ, ਜਦੋਂ ਆਪ ਭੁੱਲ ਜਾਓ ਸਾਡਾ ਤਦੋਂ ਮਰ ਜਾਣਾ ਹੁੰਦਾ, ਉਦੋਂ ਹੀ ਅਸੀਂ ਆਪਣੀ ਮ੍ਰਿਤੂ ਸਮਝਦੇ ਹਾਂ।
ਰਹਾਉ। ਤਿਨ ਤੂੰ ਵਿਸਰਹਿ ਜੇ ਤੁਧ ਆਪ ਭੁਲਾਏ।
ਉਹਨਾਂ ਨੂੰ ਮੇਰੇ ਵਾਹਿਗੁਰੂ ਤੁਸੀਂ ਭੁੱਲਦੇ ਹੋ ਜਿਹੜੇ ਆਪ ਤੈਨੂੰ ਭੁਲਾ ਦਿੰਦੇ ਆ, ਜਿਨ੍ਹਾਂ ਨੂੰ ਤਾਂ ਆਪ ਮਾਇਆ ਦੇ ਮੋਹ 'ਚ ਪਾਇਆ ਹੋਇਆ ਜਾਣ ਕੇ ਭੁਲਾਤਾ ਹੈ,
ਤਿਨ ਤੂੰ ਵਿਸਰਹਿ ਜੇ ਦੂਜੈ ਭਾਏ।
ਉਹਨਾਂ ਨੂੰ ਤੂੰ ਭੁੱਲਦਾ ਮਹਾਰਾਜ ਜਿਹੜੇ ਦੁਆਇਤ ਭਾਅ 'ਚ ਲੱਗੇ ਹੋਏ ਹਨ, ਦੂਜੀਆਂ ਚੀਜ਼ਾਂ 'ਚ ਪ੍ਰੇਮ ਕਰਦੇ ਹਨ।
ਮਨਮੁਖ ਅਗਿਆਨੀ ਜੋਨੀ ਪਾਏ।
ਉਹਨਾਂ ਦਾ ਨਾਂ ਹੀ ਮਨਮੁਖ ਹੈ, ਮਨ ਨੂੰ ਮੁਖੀ ਸਮਝਿਆ ਹੋਇਆ ਹੈ, ਸਰੂਪ ਦੇ ਅਗਿਆਨ ਕਰਕੇ ਅਗਿਆਨੀ ਹਨ, ਉਹ ਜੂਨਾਂ 'ਚ ਪਾਏ ਜਾਂਦੇ ਵਾਰ-ਵਾਰ।
ਜਿਨ ਇਕ ਮਨ ਤੁਠਾ ਸੇ ਸਤਿਗੁਰ ਸੇਵਾ ਲਾਏ।
ਜਿਨ੍ਹਾਂ ਦੇ ਤੇ ਇੱਕ ਮਨ ਜਿਨ੍ਹਾਂ ਨੇ ਜਪਿਆ, ਆਪ ਤੁਠੇ ਪ੍ਰਸੰਨ ਹੋਏ ਹੋ, ਉਹ ਸਤਿਗੁਰਾਂ ਦੀ ਸੇਵਾ 'ਚ ਇੱਕ ਮਨ ਹੋ ਕੇ ਲਾਤੇ ਹੈ ਤੁਸੀਂ।
ਜਿਨ ਇਕ ਮਨ ਤੁਠਾ ਤਿਨ ਹਰ ਮਨ ਵਸਾਏ।
ਜਿਨ੍ਹਾਂ ਦਾ ਇਕਾਗਰ ਮਨ ਵੇਖ ਕੇ ਤੁਸੀਂ ਪ੍ਰਸੰਨ ਹੋ ਗਏ ਹੋ ਸੱਚੇ ਪਾਤਸ਼ਾਹ, ਇੱਕ ਮਨ ਇੱਕ ਚਿੱਤ ਹੋ ਕੇ
ਤਿਨ ਹਰ ਮਨ ਵਸਾਏ।
ਉਹਨਾਂ ਦੇ ਹਰੀ ਮੰਨਣ ਕਰਕੇ ਸਰਵਣ ਕਰਾ ਕੇ ਮਨ 'ਚ ਵਸਾ ਦਿੰਦੇ, ਕਮਾਈ ਕਰਵਾਉਣਾ ਹੈ।
ਗੁਰਮਤੀ ਹਰ ਨਾਮ ਸਮਾਏ।
ਉਹ ਗੁਰਮਤਿ ਦੁਆਰਾ ਗੁਰਮਤਿ ਕੇ ਹਰੀ ਤੇਰੇ ਨਾਮ ਵਿੱਚ ਮਸਤ ਹੋ ਜਾਂਦੇ, ਮਿਲ ਜਾਂਦੇ ਹਰੀ।
ਜਿਨਾ ਪੋਤੈ ਪੁੰਨ
ਜਿਨ੍ਹਾਂ ਦੇ ਖਜ਼ਾਨੇ ਹਿਰਦੇ ਰੂਪੀ ਖਜ਼ਾਨੇ 'ਚ ਪੁੰਨ ਹਨਗੇ, ਉਹ ਸਰੂਪ ਦੇ ਗਿਆਨ ਦੀ ਵਿਚਾਰ ਵਾਲੇ ਹਨ।
ਤੇ ਗਿਆਨ ਵਿਚਾਰੀ, ਜਿਨ੍ਹਾਂ ਪੋਤਾ ਪੁੰਨ,
ਪੋਤਾ ਨਾਮ ਖਜ਼ਾਨੇ ਨੂੰ ਹੈ, ਜਿਨ੍ਹਾਂ ਦੇ ਹਿਰਦੇ ਰੂਪੀ ਖਜ਼ਾਨੇ 'ਚ ਪੁੰਨ ਪੂਰਬਲੇ ਨਿਸ਼ਕਾਮ ਕਰਮਾਂ ਦੇ ਹਨ, ਉਹਨਾਂ ਦੇਹ ਦੀ ਹੰਗਤਾ ਮਾਰ ਲਈ ਹੈ।
ਤਿਨ ਹਉਮੈ ਮਾਰੀ। ਨਾਨਕ ਜੋ ਨਾਮ ਰਤੇ,
ਜਿਹੜਾ ਜਾਗ ਕੇ ਪਦ ਲਿਖ ਲੈਣ ਉਹ ਤਾਂ ਲਿਖ ਲੈਂਦੇ, ਜੋ ਸੁੱਤਿਆਂ 'ਚ ਨਿਕਲ ਗਏ ਉਹ ਊਂ ਹੀ ਰਹਿ ਜਾਂਦੇ ਆ। ਚਲੋ
ਨਾਨਕ ਜੋ ਨਾਮ ਰਤੇ,
ਬੱਲੇ ਤੇਰੇ ਕਢਾਣੀ ਵਾਲੇ ਆ ਜੀ
ਨਾਨਕ ਜੋ ਨਾਮ ਰਤੇ, ਤਿਨ ਕਉ ਬਲਿਹਾਰੀ।
ਸਰ। ਹਾਂਜੀ, ਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਨਾਮ 'ਚ ਰੰਗੇ ਉਹਨਾਂ ਤੋਂ ਬਲਿਹਾਰ ਕੁਰਬਾਨ ਜਾਈਏ।
ਗਉੜੀ ਗੁਆਰੇ ਰੀ ਮਹੱਲਾ ਤੀਜਾ। ਤੂੰ ਅਕਥ ਕਿਉ ਕਥਿਆ ਜਾਹੇ।
ਹੇ ਪਰਮੇਸ਼ਰ ਤੂੰ ਇਹ ਠੀਕ ਹੈ, ਦੋ ਪਹਿਰੇ ਰਸੋਈ ਆ ਗਏ, ਮੈਂ ਤਾਂ ਸੁੱਤਿਆਂ ਵੱਲ ਵੇਖਦਾ ਰਿਹਾ ਕਰਨ, ਕਥਾ ਕਰਿਆ ਕਰਾਂ। ਇੰਨੀ ਕੁ ਤਾਂ ਹੋਸ਼ ਰੱਖਿਆ ਕਰੋ। ਇਹ ਗੁਰੂ ਸਾਹਿਬ ਦੀ ਕਥਾ ਹੈ, ਇਹਦੀ ਇੰਨੀ ਕਦਰ ਨਹੀਂ ਤੁਹਾਡੇ ਅੰਦਰ ਹੈ, ਤਾਂ ਲਾਭ ਤੁਸੀਂ ਕਿੰਨਾ ਖੱਟੋਗੇ ਆਪਣੀ ਜ਼ਿੰਦਗੀ ਵਿੱਚ।
ਗਉੜੀ ਗੁਆਰੇ ਰੀ ਮਹੱਲਾ ਤੀਜਾ। ਤੂੰ ਅਕਥ ਕਿਉ ਕਥਿਆ ਜਾਹੇ।
ਇਹ ਤੁਸੀਂ ਹੋਰ ਟਕਸਾਲਾਂ ਜਾ ਕੇ ਸੁਣ ਲਿਆ ਕਰੋ, ਜੇ ਸੌਣਾ ਹੀ ਹੈ ਮੇਰੇ ਕੋਲੇ ਆ ਕੇ, ਕਾਹਨੂੰ ਖੇਚਲ ਉਠਾਉਂਦੇ ਹੋ।